ਯਾਰ ਸਾਹਿਬ ਨਵੇਂ ਆਏ ਆ ਤੇ ਨਾਲ ਦਾ ਮੁਲਾਜ਼ਮ ਅਜੇ ਤੱਕ ਨਹੀਂ ਆਇਆ। ਐਡੇ ਡਿਫਾਲਟਰ ਦਾ ਕੋਈ ਕਹਿਣ ਦੀ ਗੱਲ ਨਹੀਂ ਹੈਗੀ। ਤਨਖਾਹ ਕਿਤੇ ਟਾਈਮ ਨਾ ਆ ਜੇ ਤੇ ਡਿਊਟੀ ਨਾ ਕਰਨੀ ਪਵੇ। ਅੱਧਾ ਘੰਟਾ ਮੈਨੂੰ ਖੜੇ ਨੂੰ ਹੋ ਗਿਆ ਤੇ ਅਜੇ ਤੱਕ ਨਹੀਂ ਪਹੁੰਚਿਆ ਹੈ।
ਉਹ ਹੋਰ ਸੁਖਵਿੰਦਰ ਸਿਆਂ, ਕੀ ਹਾਲ ਚਾਲ ਆ?
ਉਹ ਯਾਰ ਮਾੜਾ ਮੋਟਾ ਟਾਈਮ ਤੇ ਦੇਖ ਲਾ, ਤੈਨੂੰ ਪਤਾ ਅਫਸਰ ਨਵੇਂ ਆਏ ਆ, ਉਹਨਾਂ ਲੰਘਣਾ ਤੇ ਆਪਣੀ ਸਪੈਸ਼ਲ ਡਿਊਟੀ ਲੱਗੀ ਆ ਤੇ ਅੱਧਾ ਘੰਟਾ ਉੱਤੇ ਹੋ ਗਿਆ।
ਉਹ ਕੋਈ ਨਹੀਂ ਸੁਖਵਿੰਦਰ ਸਿਆਂ, ਉਹ ਟਾਈਮ ਦਾ ਕੀ ਆ, ਉਹ ਟਾਈਮ ਤਾਂ ਲੰਘੀ ਜਾਣਾ ਤੇ ਅਫਸਰ ਵੀ ਲੰਘੀ ਜਾਣੇ ਆ। ਉਹ ਤੂੰ ਇੰਨੀ ਟੈਨਸ਼ਨ ਨਾ ਲਿਆ ਕਰ। ਉਹ ਮੈਂ ਕੁਰਸੀ ਲੈ ਕੇ ਆਉਣਾ। ਉਹ ਸੁਖਵਿੰਦਰ ਸਿਆਂ, ਮੈਂ ਤਾਂ ਲੱਗਾ ਹੀ ਬਹਿਣ, ਜਦੋਂ ਸਾਹਿਬ ਆਉਣਗੇ ਦੇਖੀ ਜਾਊਗੀ।
ਓਏ ਮੇਰੀ ਗੱਲ ਸੁਣ ਲਾ, ਸਾਹਿਬ ਨਵੇਂ ਆਏ ਆ ਤੇ ਨੁਕਸਾਨ ਨਾ ਕਰਾ ਲਈ, ਮੈਂ ਤੈਨੂੰ ਹੀ ਬਹਿਣਾ।
ਉਹ ਤੂੰ ਬੇਫਿਕਰ ਰਹਿ ਯਾਰ, ਉਹ ਜਦੋਂ ਸਾਹਿਬ ਆਉਣਗੇ ਉਹ ਦੇਖੀ ਜਾਊਗੀ। ਉਹ ਸੁਖਵਿੰਦਰ ਸਿਆਂ, ਓਏ ਆ ਜਾ, ਚਾਹ ਚੂਹ ਪੀ ਆਈਏ, ਆ ਮਗਰਲੇ ਪਾਸੇ ਢਾਬਾ।
ਉਹ ਬਾਈ ਸਾਹਿਬ ਨੇ ਆਉਣਾ, ਮੈਂ ਤੈਨੂੰ ਹੀ ਜਾਣਾ।
ਓ ਯਾਰ ਜਦੋਂ ਸਾਹਿਬ ਆਉਣਗੇ ਦੇਖੀ ਜਾਊਗੀ, ਉਹ ਮੈਂ ਤਾਂ ਚੱਲਿਆ। ਓਏ ਆ ਜਾ, ਬਹਿ ਜਾ ਯਾਰ ਦਸ ਮਿੰਟ, ਸਵੇਰ ਦਾ ਥੱਕ ਗਿਆ ਹੋਣਾ।
ਉਹ ਨਹੀਂ ਭਰਾ, ਮੈਂ ਨਹੀਂ ਬਹਿਣਾ।
ਉਹ ਹਾਲੇ ਲੰਘੇ ਤਾਂ ਨਹੀਂ ਸਾਹਿਬ ਜੀ?
ਉਹ ਨਹੀਂ ਅਜੇ ਨੀ ਲੰਘੇ ਯਾਰ।
ਦੋ ਵੱਜ ਗਏ। ਉਹ ਆ ਜਾ ਸੁਖਵਿੰਦਰ ਸਿਆਂ, ਦਸ ਮਿੰਟ ਆਰਾਮ ਕਰਨ ਚੱਲ ਗਏ।
ਓਏ ਤੂੰ ਨੌਕਰੀ ਕਰਨੀ ਆ ਕਿ ਨਹੀਂ ਕਰਨੀ? ਅਫਸਰ ਦਾ ਕੀ ਪਤਾ ਕਦੋਂ ਆ ਜਾਵੇ।
ਉਹ ਤੂੰ ਖੜਾ ਫਿਰ ਵੇਖੀ ਜਾ ਟਾਈਮ, ਮੈਂ ਤਾਂ ਚੱਲਿਆ ਆਰਾਮ ਕਰਨ। ਉਹ ਹੋਰ ਬਾਈ ਡਟਿਆ ਖੜਾ ਫਿਰ? ਉਹ ਨਹੀਂ ਆਏ ਫਿਰ ਹਾਲੇ ਸਾਹਿਬ?
ਨਹੀਂ ਆਏ ਯਾਰ ਅਜੇ।
ਤੇ ਫਿਰ ਬਹਿ ਜਾਣਾ ਸੀ ਦਸ ਮਿੰਟ।
ਨਹੀਂ ਯਾਰ, ਉਹ ਖਲੋਤੇ ਠੀਕ ਆ।
ਚੱਲ ਤੇਰੀ ਮਰਜ਼ੀ ਫਿਰ ਭਰਾ।
ਠਾ ਇਹਨੂੰ।
ਸੁਖਵਿੰਦਰ ਸਿੰਘ ਜੀ।
ਤੂੰ ਸੁੱਤਾ ਪਿਆ, ਤੇਰੀ ਡਿਊਟੀ ਕੀ ਹੈ? ਤੇਰੇ ਨਾਲ ਦਾ ਵੇ ਖੜਾ ਕੇ ਡਿਊਟੀ ਕਰ ਰਿਹਾ।
ਸੌਰੀ ਸਰ, ਹੁਣ ਹੁਣੇ ਹੁਣੇ ਬੈਠਾ ਜੀ।
ਰੀਡਰ।
ਜੀ ਸਰ।
ਇਹਨੂੰ ਸਸਪੈਂਡ ਕਰੋ, ਇਹਨੂੰ ਸਰਟੀਫਿਕੇਟ ਦਿਓ, ਤੂੰ ਜਾ ਕੇ ਸਵੇਰੇ ਲੈਣ ਆ ਜਰੋ।
ਸੁਖਵਿੰਦਰ ਸਿਆਂ, ਬਾਹਲੀ ਇਮਾਨਦਾਰੀ ਵੀ ਚੰਗੀ ਨਹੀਂ ਹੁੰਦੀ। ਮੇਰੇ ਵਰਗੇ ਡਿਫਾਲਟਰ ਨੂੰ ਤਾਂ ਮਿਲਦੇ ਸਰਟੀਫਿਕੇਟ ਤੇ ਤੇਰੇ ਵਰਗੇ ਇਮਾਨਦਾਰ ਨੂੰ ਮਿਲਦੀ ਸਜ਼ਾ। ਚੱਲ ਚੰਗਾ ਫਿਰ, ਹੂੰ, ਚੱਲਦਾ ਮੈਂ।